ਥਾਣਾ ਪਾਤੜਾਂ ਪੁਲਿਸ ਵੱਲੋਂ ਸੱਤਰ ਗ੍ਰਾਮ ਹੈਰੋਇਨ ਸਮੇਤ ਸੱਤੀ ਕਾਬੂ, ਮਾਮਲਾ ਦਰਜ। ਪਾਤੜਾਂ ਪੁਲਿਸ ਥਾਣਾ ਮੁਖੀ ਯਸ਼ਪਾਲ ਸ਼ਰਮਾ ਨੇ ਦੱਸਿਆ ਕਿ ਐਸਐਸਪੀ ਪਟਿਆਲਾ ਨਾਨਕ ਸਿੰਘ ਵੱਲੋਂ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕਾਰਵਾਈ ਕਰਦਿਆਂ ਸਿਫਰ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਸੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸਹਾਇਕ ਥਾਣੇਦਾਰ ਗੁਰਦੇਵ ਸਿੰਘ ਸਮੇਤ ਪੁਲਿਸ ਪਾਰਟੀ ਦੌਰਾਨੇ ਗਸ਼ਤ ਵਾ ਸ਼ੱਕੀ ਅਤੇ ਭੈੜੇ ਪੁਰਸ਼ਾਂ ਦੇ ਸਬੰਧ ਵਿੱਚ ਪੰਜ ਕਿੱਲਿਆਂ ਵਾਲੀ ਅਨਾਜ ਮੰਡੀ ਪਾਤੜਾਂ ਮੌਜੂਦ ਸੀ ਤਾਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਸੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਨੇ ਆਪਣਾ ਨਾਮ ਪ੍ਰਭਜੋਤ ਸਿੰਘ ਉਰਫ ਪ੍ਰਭੂ ਵਾਸੀ ਪਾਤੜਾਂ ਦੱਸਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਪਾਤੜਾਂ ਤੋਂ ਸਤਪਾਲ ਗਰਗ।
ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ, ਸੀਐਮ ਸਾਹਿਬ ਦੀਆਂ ਹਦਾਇਤਾਂ ਅਨੁਸਾਰ, ਡੀਜੀਪੀ ਸਾਹਿਬ ਦੀਆਂ, ਮਾਨਯੋਗ ਐਸਐਸਪੀ ਸਾਹਿਬ, ਡੀਆਈ ਸਾਹਿਬ ਪਟਿਆਲਾ ਰੇਂਜ ਦੇ ਹੁਕਮਾਂ ਅਨੁਸਾਰ ਇੱਥੇ ਇੱਕ ਨਸ਼ਿਆਂ ਦੇ ਖਿਲਾਫ ਜਿਹੜੀ ਚਲਾਈ ਮੁਹਿੰਮ ਦੇ ਤਹਿਤ ਕੱਲ੍ਹ ਅਨਾਜ ਮੰਡੀ ਪਾਤੜਾਂ ਵਿਖੇ ਏਐਸਆਈ ਗੁਰਦੇਵ ਸਿੰਘ ਨੂੰ ਸੂਚਨਾ ਮਿਲੀ ਸੀ ਕਿ ਪ੍ਰਭਜੋਤ ਸਿੰਘ ਪੁੱਤਰ ਗੁਰਸੇਵਕ ਸਿੰਘ ਵਾਰਡ ਨੰਬਰ ਪੰਜ ਰਵਿਦਾਸ ਮੰਦਰ ਵਾਲੀ ਗਲੀ ਦੇ ਵਿੱਚ ਵੀ ਇਹ ਚਿੱਟਾ ਵੇਚਣ ਦਾ ਕੰਮ ਕਰਦਾ, ਨਸ਼ਾ ਸਮਗਲਰ ਹੈ। ਉਹਦੇ ਸੰਬੰਧੀ ਇਹ ਇਹਨਾਂ ਨੇ ਉਹਨਾਂ ਨੂੰ ਰੰਗੇ ਹੱਥੀਂ ਫੜਿਆ।
ਫੜੇ ਜੀ?
ਇਹ ਸੱਤਰ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਅੱਛਾ ਜੀ। ਤੇ ਬੰਦੇ ਕਿੰਨੇ ਫੜੇ ਆ ਜੀ?
ਇੱਕ ਬੰਦਾ ਫੜਿਆ, ਪ੍ਰਭਜੋਤ ਸਿੰਘ ਪੁੱਤਰ ਗੁਰਸੇਵਕ ਸਿੰਘ ਵਾਸੀ ਪਾਤੜਾਂ।
ਕੀ ਬੈਕਗ੍ਰਾਉਂਡ ਹੈ ਜੀ?
ਬੈਕਗ੍ਰਾਉਂਡ ਹਜੇ ਇਹਦੀ ਛੋਟੀ ਉਮਰ ਹੈ, ਹੁਣੇ ਹੁਣੇ ਇਹਨੇ ਸ਼ੁਰੂ ਕੀਤਾ ਕੰਮ ਜੋ ਇਹਨੇ ਦੱਸਣ ਦੇ। ਬਾਕੀ ਅੱਜ ਰਿਮਾਂਡ ਲਵਾਂਗੇ, ਰਿਮਾਂਡ ਦੇ ਬਾਅਦ ਆਪਾਂ ਤੁਹਾਨੂੰ ਦੱਸ ਪਾਵਾਂਗੇ।
ਨਸ਼ੇ ਕਰਨ ਦਾ ਆਦੀ ਹੈ ਜਾਂ ਕਿਵੇਂ?
ਇਹਦੇ ਇਹਦੇ ਬਾਰੇ ਹੁਣ ਪੁੱਛਗਿੱਛ ਜਾਰੀ ਹੈ।
ਠੀਕ ਹੈ ਜੀ, ਰਿਮਾਂਡ ਵਗੈਰਾ ਲਿਆ ਜਾਊਗਾ ਇਹਦਾ?
ਹਾਂਜੀ, ਰਿਮਾਂਡ ਲਿਖਿਆ ਹੈ, ਹੁਣ ਪੇਸ਼ ਕਰਾਂਗੇ ਇਹਨੂੰ। ਜੇ ਰਿਮਾਂਡ ਮਿਲੂਗਾ, ਉਹਦੇ ਬਾਅਦ ਅਗਲੀ ਪੁੱਛਗਿੱਛ ਕਰਾਂਗੇ।
ਟੋਟਲ ਕਿੰਨੀ ਰਿਕਵਰੀ ਹੋਈ ਹੈ?
ਟੋਟਲ ਸੱਤਰ ਗ੍ਰਾਮ ਹੈਰੋਇਨ ਹੈ ਜੀ। ਤਾਂ ਮਾਰਕੀਟ ਕਮੇਟੀ ਜਿਹੜਾ ਮਾਰਕੀਟ ਰੇਟ ਹੈ ਜਿਹੜਾ ਚੱਲਦਾ ਪੰਜ ਕਰੋੜ ਰੁਪਏ ਕਿਲੋ ਹੈ, ਉਹਦੇ ਹਿਸਾਬ ਨਾਲ ਦੇਖ ਲਓ ਇਹ ਤਾਂ ਬਣ ਗਿਆ। ਸਮਗਲਰ ਨੇ ਜਾਂ ਵੇਚ ਰਹੇ ਨੇ ਜਾਂ ਖਾ ਰਹੇ ਨੇ, ਉਹਨਾਂ ਨੂੰ ਉਹੀ ਕਵਾਂਗੇ ਵੀ ਜਿਹੜਾ ਬੰਦਾ ਇਹ ਕੰਮ ਕਰੂਗਾ ਉਹ ਫੜਿਆ ਜਾਊਗਾ ਅਤੇ ਨਸ਼ੇ ਦੇ ਖਿਲਾਫ ਪੁਲਿਸ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਅਤੇ ਜਿਹੜੇ ਬੱਚੇ ਇਹਨਾਂ ਦੇ ਮਗਰ ਲੱਗਦੇ ਨੇ, ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਉਹ ਇਹਨਾਂ ਦੇ ਮਗਰ ਨਾ ਲੱਗਣ, ਆਪਣੀ ਜ਼ਿੰਦਗੀ ਨਾ ਖਰਾਬ ਕਰਨ। ਮਾਪਿਆਂ ਨੂੰ ਵੀ ਬੇਨਤੀ ਹੈ, ਤੁਸੀਂ ਵੀ ਪੁਲਿਸ ਦਾ ਸਾਥ ਦਿਓ ਤਾਂ ਕਿ ਜਿਹੜਾ ਇਹ ਬੱਚੇ ਨੇ ਆਪਣੇ ਬਚ ਸਕਣ ਇਸ ਕੁੱਤੇ ਕੰਮ ਤੋਂ।